ਚਲੋ ਦੇਖਾਂਗੇ ਬਾਕੀ ਜੋ ਸੰਗਤ ਦਾ ਹੋਊਗਾ ਜੀ। ਬਾਕੀ ਤਾਂ ਅਸੀਂ ਤਾਂ ਰਵਿੰਦਰ ਖੇੜੇ ਦੇ ਨਾਲ ਹੈ ਜੀ, ਜੋ ਸਾਡਾ ਭ- ਭਰਾ ਕਹੂਗਾ ਅਸੀਂ ਉਵੇਂ ਚੱਲਾਂਗੇ।
ਤਿੰਨ ਵਾਰ
ਪਹਿਲਾਂ ਇਹ ਧਰਨਿਆਂ ਚੋਂ ਉੱਠੀ ਹੋਈ ਸਰਕਾਰ ਹੈ ਜੀ। ਕੋਈ ਵੀ ਕੰਮ ਇਹਨਾਂ ਨੇ ਸਾਡੇ ਮਤਲਬ ਕਿ ਤਕਰੀਬਨ ਚਾਰ ਕੁ ਸਾਲ ਦੇ ਕਰੀਬ ਹੋ ਗਏ, ਕੋਈ ਵੀ ਕੰਮ ਕਰਿਆ ਹੋਵੇ ਇਹਨਾਂ ਨੇ, ਇੱਕ ਵੀ ਕੰਮ ਗਿਣਾ ਦੇਣ। ਸਾਡੇ ਇਹਨਾਂ ਦੇ ਕੋਲ ਸੰਤਰੀ ਆਪਣਾ ਮੰਤਰੀ ਜਿੰਨੀ ਸਰਕਾਰ ਦੇ MLA ਨੇ, ਇਹ ਆਪਣੀ ਜ਼ਮੀਨ ਪਹਿਲਾਂ ਦੇ ਦੇਣ, ਫਿਰ ਉਹ ਤੋਂ ਬਾਅਦ ਅਸੀਂ ਕਿਸਾਨ ਸੋਚੂਗੇ ਵੀ ਹਾਂ ਠੀਕ ਹੈ, ਕਿਉਂਕਿ ਪਹਿਲਾਂ ਆਪਣੀ ਓ ਜ਼ਮੀਨ ਦੇ ਦੇਣ, ਇਹਨਾਂ ਕੋਲ ਬਥੇਰੀ ਜ਼ਮੀਨ ਪਈ ਹੈ ਜੀ। ਮੈਂ ਜੀ ਬਹੁਤ ਮੁਸ਼ਕਲ ਨਾਲ ਅਸੀਂ ਪਹੁੰਚੇ ਹਾਂ ਜੀ, ਇੱਕ ਬੱਸ ਭਰ ਕੇ ਤੇ ਅੱਠ ਦਸ ਗੱਡੀਆਂ ਜੀ ਸਾਡੇ ਨਾਲ। ਸਾਡੇ ਯੂਥ ਦੇ ਸਾਰੇ ਹੀ ਮੁੰਡੇ ਯੂਥ ਦੇ ਆ ਜੀ।
ਸਵਾਲ ਪੁੱਛਾਂਗੇ ਉਸ ਤੋਂ ਬਾਅਦ। ਅਹ ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ? ਇੱਥੇ ਧਰਨੇ 'ਚ ਪਹੁੰਚੇ ਹੋ, ਕਿਹੜੇ ਪਿੰਡ ਤੋਂ ਪਹੁੰਚੇ ਹੋ?
ਅਸੀਂ ਪਿੰਡ ਪਡਿਆਲੇ ਤੋਂ ਪਹੁੰਚੇ ਹਾਂ ਜੀ। ਰਣਜੀਤ ਸਿੰਘ ਨੋਨਾ ਮੇਰਾ ਨਾਂ ਜੀ, ਸਾਡਾ ਪਿੰਡ ਪਡਿਆਲਾ ਜੀ। ਅਸੀਂ ਇਹ ਲੈਂਡ ਪੂਲਿੰਗ ਦੇ ਮਾਮਲੇ 'ਚ ਪਹੁੰਚੇ ਜੀ, ਧਰਨਾ ਸੁਖਬੀਰ ਬਾਦਲ ਦੀ ਅਗਵਾਈ ਹੇਠ ਤੇ ਰਵਿੰਦਰ ਖੇੜੇ ਦੀ ਅਗਵਾਈ ਹੇਠ। ਜਿਹੜੀ ਇਹ ਜ਼ਮੀਨਾਂ ਦੀ ਗੱਲ ਕਰਦੇ ਆ ਜੀ ਆਪਣਾ ਉਨੀ ਦੀ, ਇਹਨਾਂ ਦੇ ਕੋਲ ਸੰਤਰੀ ਆਪਣਾ ਮੰਤਰੀ ਜਿੰਨੀ ਸਰਕਾਰ ਦੇ MLA ਨੇ, ਇਹ ਆਪਣੀ ਜ਼ਮੀਨ ਪਹਿਲਾਂ ਦੇ ਦੇਣ, ਫਿਰ ਉਹ ਤੋਂ ਬਾਅਦ ਅਸੀਂ ਕਿਸਾਨ ਸੋਚੂਗੇ ਵੀ ਹਾਂ ਠੀਕ ਹੈ, ਕਿਉਂਕਿ ਪਹਿਲਾਂ ਆਪਣੀ ਓ ਜ਼ਮੀਨ ਦੇ ਦੇਣ, ਇਹਨਾਂ ਕੋਲ ਬਥੇਰੀ ਜ਼ਮੀਨ ਪਈ ਹੈ ਜੀ।
ਤੇ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਇਹ ਜੋ ਲੈਂਡ ਪੂਲਿੰਗ ਸਕੀਮ ਆਈ ਹੈ।
ਕਿਹੜਾ ਕਾਨੂੰਨ ਦੇ ਤਹਿਤ ਇਹ ਕਿਸਾਨਾਂ ਦੇ ਹੱਕ 'ਚ ਹੈ ਜੀ? ਪਹਿਲੇ ਹੀ ਤਾਂ ਕਿਸਾਨ ਪੰਜਾਬ ਦਾ ਮਰਿਆ ਪਿਆ ਜੀ, ਉੱਪਰ ਤੇ ਇਹ ਆਪਣੇ ਕਾਨੂੰਨ ਲਾਗੂ ਕਰੀ ਜਾਂਦੇ। ਪਹਿਲਾਂ ਇਹ ਧਰਨਿਆਂ 'ਚੋਂ ਉੱਠੀ ਹੋਈ ਸਰਕਾਰ ਹੈ ਜੀ। ਕੋਈ ਵੀ ਕੰਮ ਇਹਨਾਂ ਨੇ ਸਾਡੇ ਮਤਲਬ ਕਿ ਤਕਰੀਬਨ ਚਾਰ ਕੁ ਸਾਲ ਦੇ ਕਰੀਬ ਹੋ ਗਏ, ਕੋਈ ਵੀ ਕੰਮ ਕਰਿਆ ਹੋਵੇ ਇਹਨਾਂ ਨੇ, ਇੱਕ ਵੀ ਕੰਮ ਗਿਣਾ ਦੇਣ। ਸਾਡੇ ਬੀਬੀ ਹੈ ਗਗਨ ਮੋਹਲ, ਉਹਨਾਂ ਨੇ ਇੱਕ ਕੰਮ ਕਰਿਆ ਹੋਵੇ ਸਾਡੇ ਖਰੜ ਹਲਕੇ 'ਚ, ਇੱਕ ਵੀ ਕੰਮ ਨਹੀਂ ਕਰਿਆ ਜੀ ਉਹਨਾਂ ਨੇ। ਹਾਂਜੀ।
ਉਹ ਕਹਿ ਰਹੇ ਆ ਕਿ ਇੱਕ ਹਜ਼ਾਰ ਗਜ਼ ਦਾ ਪਲਾਟ, ਦੋ ਸੌ ਗਜ਼ ਦਾ ਕਮਰਸ਼ੀਅਲ ਦਾ ਪਲਾਟ ਦੇ ਰਹੇ ਆ। ਜੇਕਰ ਨਹੀਂ ਕੋਈ ਹਲੇ ਅਹ, ਪੂਰੀ ਤਰ੍ਹਾਂ ਸਕੀਮ ਲਾਗੂ ਹੋ ਰਹੀ, ਤੀਹ ਹਜ਼ਾਰ ਰੁਪਇਆ ਪਰ ਕਿੱਲੇ ਦਾ ਪਰ ਸਾਲ ਦਾ ਦੇਣਗੇ ਜੀ।
ਨਹੀਂ, ਉਹਦੇ ਨਾਲ ਕਿਆ ਕਰੂਗਾ ਜੀ ਕਿਸਾਨ? ਖੇਤੀ ਕਰਨੇ ਵਾਲਾ ਕਿਸਾਨ ਹੈ ਜੀ, ਉਹ ਤੀਹ ਹਜ਼ਾਰ ਰੁਪਏ ਨਾਲ ਕਿਆ ਕਰੂਗਾ ਜੀ? ਹੁਣ ਉਹਦੇ ਦੋ ਬੱਚੇ ਨੇ, ਉਹ ਦੋ ਬੱਚੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਨਾਲ ਸਰ ਜੂਗਾ ਜੀ ਉਹਨਾਂ ਦਾ? ਕਿਸਾਨਾਂ ਦਾ ਕਿਵੇਂ ਹੋ ਜੂਗਾ ਜੀ? ਜਿਹੜਾ ਕਿਸਾਨ ਖੇਤੀ ਕਰਨੇ ਵਾਲਾ ਹੈ ਬੰਦਾ, ਉਹ ਕਿਵੇਂ ਐਦਾਂ ਕਰ ਲੂਗਾ ਜੀ? ਨਾਲੇ ਹਜ਼ਾਰ ਗਜ ਦੇ ਪਲਾਟ 'ਚ ਕਿਆ ਕਰ ਲੂਗਾ ਜੀ ਬੰਦਾ?
ਨੋਨਾ ਜੀ, ਇੱਕ ਵੱਡਾ ਇਕੱਠ ਲੈ ਕੇ ਆਏ ਹੋ ਤੁਸੀਂ ਵੀ ਅੱਜ। ਪ- ਕਾਫੀ ਬਾਰਿਸ਼ ਸੀਗੀ, ਬਰਸਾਤ ਦੇ ਵਿੱਚ ਵੀ ਅੱਜ ਕਾਫੀ ਵੱਡੇ ਗਿਣਤੀ ਦੇ ਵਿੱਚ ਲੋਕ ਪਹੁੰਚੇ। ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਜੀ ਬਹੁਤ ਮੁਸ਼ਕਲ ਨਾਲ ਅਸੀਂ ਪਹੁੰਚੇ ਹਾਂ ਜੀ, ਇੱਕ ਬੱਸ ਭਰ ਕੇ ਤੇ ਅੱਠ ਦਸ ਗੱਡੀਆਂ ਜੀ ਸਾਡੇ ਨਾਲ। ਸਾਡੇ ਯੂਥ ਦੇ ਸਾਰੇ ਹੀ ਮੁੰਡੇ ਯੂਥ ਦੇ ਆ ਜੀ। ਇਹ ਸਾਰੇ ਮੁੰਡੇ ਅਕਾਲੀ ਦਲ ਦੇ ਹੱਕ 'ਚ, ਆਪਣਾ ਰਵਿੰਦਰ ਖੇੜੇ ਦੇ ਹੱਕ 'ਚ ਆਏ ਆ ਜੀ।
ਅ, ਪਿਛਲੇ ਦਿਨੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਰਣਜੀਤ ਸਿੰਘ ਗਿੱਲ ਵੱਲੋਂ ਅਸਤੀਫਾ ਦਿੱਤਾ ਗਿਆ ਹੈ ਤੇ ਹੁਣ ਜਿਹੜੀ ਇਹ ਹਲਕਾ ਖਰੜ ਹੈ, ਖਾਲੀ ਹੈ ਇਸ ਟਾਈਮ।
ਖਰੜ ਹਲਕਾ ਖਾਲੀ ਨਹੀਂ ਹੈ ਜੀ, ਸੁਖਬੀਰ ਸਿੰਘ ਬਾਦਲ ਆਪ ਅਗਵਾਈ ਕਰ ਰਹੇ ਹੈ ਜੀ ਹਲਕੇ ਦੀ। ਬਾਕੀ ਗਿੱਲ ਸਾਹਿਬ ਸਾਡੇ ਬਹੁਤ ਕਰੀਬੀ ਨੇ, ਬਹੁਤ ਅੱਛੇ ਬੰਦੇ ਨੇ। ਚਲੋ ਹੁਣ ਉਹਨਾਂ ਦੀ ਨਿੱਜੀ ਕੋਈ ਪ੍ਰੋਬਲਮ ਆਈ ਹੈ ਜੀ ਕਿਸੇ ਗੱਲ ਦੀ, ਉਹਨਾਂ ਨੇ ਨਾਰਾਜ਼ਗੀ ਜਤਾਈ ਹੈ ਜੀ। ਵੈਸੇ ਅਸਤੀਫਾ ਹਾਲੇ ਤੱਕ ਪਾਸ ਨਹੀਂ ਹੋਇਆ ਜੀ, ਘਰ ਵਾਪਸੀ ਕਰਨਗੇ ਗਿੱਲ ਸਾਹਿਬ।
ਆ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸਟੇਜ ਤੋਂ ਅੱਜ ਵੀ ਚਾਰ ਤਰੀਕ ਨੂੰ ਬਠਿੰਡਾ ਦੇ ਵਿੱਚ ਇੱਕ ਵੱਡਾ ਇਕੱਠ ਰੱਖਿਆ ਹੈ, ਕੀ ਪਹੁੰਚੋਗੇ ਜੀ ਬਠਿੰਡਾ ਦੇ ਵਿੱਚ?
ਹਾਂਜੀ, ਜਿੱਥੇ ਵੀ ਸਾਡੇ ਕਹਿਣਗੇ ਰਵਿੰਦਰ ਖੇੜਾ ਬਾਈ ਜੀ, ਜਿੱਥੇ ਕਹਿਣਗੇ ਸਾਨੂੰ, ਜਿੱਥੇ ਪ੍ਰਧਾਨ ਜੀ ਦਾ ਸੁਨੇਹਾ ਮਿਲੂਗਾ ਜੀ, ਅਸੀਂ ਸਭ ਕੁਝ ਕਿਤੇ ਪਹੁੰਚਾਂਗੇ। ਸਾਨੂੰ
ਕਈ ਕਈ ਆਗੂਆਂ ਦੇ ਨਾਮ ਆ ਰਹੇ ਆ ਕਿ ਜੇਕਰ ਰਣਜੀਤ ਸਿੰਘ ਗਿੱਲ ਦਾ ਅਸਤੀਫਾ ਵਾਪਸ ਨਾ ਹੋਇਆ ਤਾਂ ਉਹਨਾਂ ਆਗੂਆਂ ਨੂੰ ਇਸ ਅ, ਹਲਕਾ ਖਰੜ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਜਾਏਗੀ।
ਦੇਖੋ, ਜਿਹੜਾ ਮਿਹਨਤ ਕਰਦਾ ਹੋਊਗਾ ਜੀ, ਜੋ ਵੀ ਇਨਸਾਨ ਹੈ, ਹੁਣ ਰੇਸ 'ਚ ਤਾਂ ਹਰੇਕ ਹੀ ਹੁੰਦਾ ਜੀ ਵੀ ਮੈਂ ਬਣ ਜਾ ਮੈਂ, ਬਾਕੀ ਦੇਖੋ ਕਿਸਮਤ, ਬਾਕੀ ਪ੍ਰਧਾਨ ਜੀ ਨੂੰ ਪਤਾ ਹੈ, ਸੁਖਬੀਰ ਸਾਹਿਬ ਨੂੰ, ਜਿਨ੍ਹਾਂ ਨੂੰ ਉਹਨਾਂ ਨੇ ਲਾਉਣਾ ਉਹ ਹੀ ਲਾਉਂਗੇ ਜੋ।
ਕਈ ਨੌਜਵਾਨ ਤਾਂ ਤੁਹਾਡਾ ਵੀ ਨਾਂ ਲੈ ਰਹੇ ਆ।
ਨਹੀਂ ਜੀ, ਅਸੀਂ ਕਿੱਥੇ ਤੇ ਲੱਗ ਜੂਗੇ ਜੀ, ਅਸੀਂ ਤਾਂ ਛੋਟੇ ਜਿਹੇ ਵਰਕਰ ਹੈ ਜੀ, ਸਾਡੇ ਤੱਕ ਤਾਂ ਨਹੀਂ। ਅਸੀਂ ਤਾਂ ਸੇਵਾ ਕਰਨੀ ਹੈ ਜੀ, ਨਾ ਅਸੀਂ ਚੋਣ ਲੜਨੀ ਹੈ ਜੀ। ਹੁਣ ਮੈਂ ਸਿਰਫ ਮੈਂ ਤਾਂ ਸੇਵਾ ਕਰਨੀ ਹੈ। ਉਹ ਵੀ ਚੋਣ ਇੱਕ ਗੱਲ ਸੀਗੀ, ਕਿਸੇ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਪੰਜਾਹ ਵੋਟਾਂ ਨਹੀਂ ਪੈਣੀਆਂ, ਉਹਦੇ ਕਰਕੇ। ਔਰ ਜਦੋਂ ਮੈਂ ਵੋਟਾਂ 'ਚ ਖੜਿਆ ਤਾਂ ਮੈਂ ਤਾਂ ਵਰ ਕੇ ਇੱਕ ਮਹੀਨਾ ਕਰਿਆ, ਬਾਹਰ ਤੋਂ ਆਇਆ ਸੀਗਾ ਜੀ। ਸਾਡਾ ਤਾਂ ਕੋਈ ਹੈ ਹੀ ਨਹੀਂ ਸੀਗਾ ਰਾਜਨੀਤੀ 'ਚ, ਅੱਜ ਵੀ ਨਹੀਂ ਹੈਗਾ ਰਾਜਨੀਤੀ।
ਪਰ ਲੋਕ ਚਾਹੁੰਦੇ ਨੇ ਕਿ ਤੁਸੀਂ ਜਿਹੜੇ ਅਗਲੇ ਐਮਸੀ ਬਣੋ ਪਟਿਆਲੇ ਦੇ।
ਚਲੋ ਦੇਖਾਂਗੇ ਬਾਕੀ ਜੋ ਸੰਗਤ ਦਾ ਹੋਊਗਾ ਜੀ। ਬਾਕੀ ਤਾਂ ਅਸੀਂ ਤਾਂ ਰਵਿੰਦਰ ਖੇੜੇ ਦੇ ਨਾਲ ਹੈ ਜੀ, ਜੋ ਸਾਡਾ ਭਰਾ ਕਹੂਗਾ ਅਸੀਂ ਉਵੇਂ ਚੱਲਾਂਗੇ।
ਤਿੰਨ ਬੰਦੇ ਆ ਜਿਹੜੇ ਮੋਹਰਲੀ ਕਤਾਰ ਦੇ ਵਿੱਚ ਹੈ। ਗੱਲ ਕਰੀਏ, ਰਵਿੰਦਰ ਸਿੰਘ ਖੇੜਾ ਦਾ ਨਾਮ ਹੈ, ਕਿਉਂਕਿ ਅੱਜ ਇਕੱਠ ਕਰੇ ਆ, ਅਸੀਂ ਤਿੰਨ ਬੰਦਿਆਂ ਨੂੰ ਮਿਲਿਆ, ਅਹ ਸੁਖਵਿੰਦਰ ਸਿੰਘ ਛਿੰਦੀ ਹੋ ਗਏ, ਆਪਣੇ ਜਥੇਦਾਰ ਚਰਨਜੀਤ ਸਿੰਘ ਚੰਨਾ।
ਹਾਂਜੀ ਹਾਂਜੀ, ਪਰ ਦੇਖ ਹੁਣ ਸੁਖਬੀਰ ਸਾਹਿਬ ਨੂੰ ਪਤਾ ਹੀ ਹੈ ਜੀ ਜਿਹੜਾ ਸਭ ਤੋਂ ਵੱਧ ਵਿਚਰਦਾ ਕੌਣ ਹੈ ਜੀ ਸੰਗਤ ਹਲਕੇ 'ਚ, ਸਭ ਤੋਂ ਵੱਧ ਪਛਾਣ ਕਿਹਨੂੰ ਹੈ ਜੀ, ਕਿਹਦੀ ਹੈ, ਉਹ ਸਭ ਸਾਨੂੰ ਸਭ ਨੂੰ ਪਤਾ ਜੀ।
ਜੇਕਰ ਕਿਸੇ ਨੂੰ ਜ਼ਿੰਮੇਵਾਰੀ ਮਿਲਦੀ ਹੈ, ਨਾਲ ਚੱਲੂਗੇ ਉਹਨਾਂ ਦੇ?
ਹਾਂਜੀ, ਚੱਲਾਂਗੇ, ਪਾਰਟੀ ਦੇ ਨਾਲ ਚੱਲਾਂਗੇ, ਪਾਰਟੀ ਦੇ ਨਾਲ ਪਹਿਲਾਂ ਵੀ ਤੇ ਪਾਰਟੀ ਦੇ ਨਾਲ ਹੁਣ।